ਮੈਂ ਤਾਂ ਖੋਲ ਤੋੜ ਦਿੰਦੀ ਆ, ਖੋਲ ਲਈ ਮੈਂ।
ਜਾਇਜ਼ ਮੁੱਲ ਕਿੰਨੀ ਦੀ?
ਢੇਡਾਂ ਵਾਲੀ ਗੱਲ, ਢੇਡਾਂ ਮੈਂ ਤਾਂ ਕਰਾ ਨਾ।
ਨਾ ਨਾ, ਝੇੜ ਨਹੀਂ ਕਰਦੇ ਤੇਰੇ ਨਾਲ ਅਸੀਂ।
ਡੇਢ ਨਹੀਂ ਪਤਾ ਹੈ।
ਨਾ ਬਹਿ ਥੱਲੇ।
ਉਹ ਰਿਸਕ ਬਜਾਈ ਆ।
ਆ ਗੱਲ ਇੱਧਰ ਪੱਖੋ ਕਲਾਂ ਕੋਲ।
ਐਂ ਕਰ, ਹਾਂ, ਪੱਖੋ ਦੇ ਨਾਲ।
ਹੂੰ।
ਇਹਦੇ ਕੀ ਮੁੱਲ ਦਾ ਭਾਈ? ਇਹ ਮੁੱਲ ਕੀ ਆ ਇਹਦਾ? ਉੱਧਰ ਹੈ ਭਾਈ।
ਅੱਛਾ, ਹੁਣ ਤੂੰ ਮੈਨੂੰ ਉਰੇ ਕਿੰਨੇ ਦੀ ਵਿੱਚ ਜਾਇਜ਼ ਭਰਾ ਵਾਲੀ ਗੱਲ, ਇੱਕੋ ਹੀ ਗੱਲ ਕਰੀ ਮੈਨੂੰ ਭਰਾ।
1,25,000।
ਉਹ ਇੱਧਰ ਝਾਕ ਮੇਰੇ ਕੰਨੇ ਮਲ ਫੜ।
ਮੈਂ
ਕਿੰਨੇ ਦੀ ਵੇਚਦਾ ਲਾਸਟ, ਭਰਾ ਵਾਲੀ ਗੱਲ ਹੈ?
ਮੈਂ ਤੈਨੂੰ 1.15।
ਉਹ ਯਾਰ ਕੱਚਾ 80 ਦੀ ਵੇਚ।
ਨਾ।
ਫਿਰ ਕਿੰਨੇ ਦੀ ਵੇਚੇਗਾ?
ਜਮੀ। ਤੈਨੂੰ ਮੈਂ ਦੱਸਿਆ
ਉਹ ਭਰਾ ਵਾਲੀ ਗੱਲ ਕੀਤੀ ਨਾ, ਵੇਚਣ ਵਾਲੀ ਗੱਲ ਕਹਿ, ਅੰਦਰ ਆ ਕੇ ਗੱਲ।
ਬੈਠੇ ਆ ਕੇ ਜਾ।
ਹਾਂ ਜਾਂ ਨਾ, ਕੀ ਕਹਿਣਾ, ਕਿੰਨੇ ਲਾਸਟ ਥਣ ਖਿਚਾਉਣ ਵਾਲੀ ਗੱਲ? ਸੱਚੀ ਮੈਂ ਦੇਖ ਕੇ ਉਹੀ ਜੀ ਗੱਲ ਕਰਨਾ।
ਫਿਰ
ਉਹ ਗੱਲ ਕਹੇ ਫਿਰ ਕੋਈ ਉਹੋ ਜੀ ਗੱਲ ਕਹਿ ਕੇ ਕਹਿਣਾ ਕਿੰਨੇ ਦੀ ਕਹਿਣਾ। ਉਹ ਵੇਚਣ ਵਾਲੀ ਗੱਲ ਰਾਹ ਪਾ।
ਵੇਚਣ ਵਾਲੀ ਪਾਈ।
ਅੰਦਰ ਆ ਕੇ ਗੱਲ ਰਾਹ ਪਾ, ਕੀ ਕਹਿਣਾ, ਕਿੰਨੇ ਦੀ ਲਾਸਟ, ਲਾਸਟ ਕਿੰਨੇ ਦੀ ਕਹਿਣਾ?
ਹਾਂ, 15 ਹੀ।
ਲਾਸਟ ਕਿੰਨੇ ਦੀ ਕਹਿਣਾ, ਲਾਸਟ ਕਿੰਨੇ ਦੀ? ਹਾਂ ਜਾਂ ਨਾ?
ਮੈਂ ਹੁਣ ਤੈਨੂੰ ਐਵੇਂ ਦੁੱਗਣੇ 15।
ਉਹ 15 ਦਾ ਸੁਣੀ ਜਾਂਦਾ, ਕੋਈ ਗੱਲ ਵੇਚਣ ਵਾਲੀ ਗੱਲ ਰਾਹ ਪਾ ਜੇ ਵੇਚਣੀ ਹੈ ਤਾਂ।
ਉਹ ਗੱਲ ਨਹੀਂ।
ਵੇਚਣ ਵਾਲੀ ਗੱਲ ਕੋਈ ਕਹਾ ਹੈ? ਆ ਜਾ ਵੀ ਫਿਰ ਸੰਭਲ, ਚੱਲ ਆ ਜਾ ਫਿਰ ਤੋਰ ਮੜੀ ਮੈਂ।
ਆ 70 ਦਾ।
ਹੂੰ।
ਇਹ 70 ਦਾ।
ਮੈਂ ਤੋਰੀ ਮੜੀ। ਹੂੰ। ਉਹ ਹੀ ਦੱਸ ਦੇ ਕਿੰਨੇ ਦੀ ਵੇਚਣੀ, ਬੋਲ ਕਿੰਨੇ ਦੀ ਵੇਚਣੀ ਜਾਇਜ਼ ਵੇਚਣ ਵਾਲੀ ਉਹ ਯਾਰ ਵੇਚਣ ਵਾਲੀ ਗੱਲ ਰਾਹ ਪਾ ਮੇਰਾ ਭਾਈ ਬਣ ਕੇ ਜਾਏ।
ਵੇਚਣੇ ਮੈਂ ਤਾਂ ਹੁਣ ਬਹੁਤ ਘਟ ਗਿਆ, ਤੂੰ ਤੂੰ ਦੱਸ ਦੇ।
ਅਸੀਂ ਕਹਿੰਦੇ ਇੱਕ 20 ਦੀ ਦੇ ਦੇ। ਫਿਰ
ਬੁਲਾ ਲੈ और कोई बंदा भेजना है तो बुला ले।
ਫਿਰ ਕੌਣ ਵੇਚੂਗਾ? ਤੂੰ ਹੀ ਵੇਚੇਗਾ, ਤੂੰ ਹੀ ਤੋਰ ਵੇਚ ਕੇ।
ਪੰਜ ਹੋਰ ਘੱਟ ਲਾਇਆ ਯਾਰ। ਮੈਂ ਵੀ ਦੂੰ ਵੇਚ, ਗੁਰਵਿੰਦਰ ਵੀ ਦੂੰ।
ਗੁਰਵਿੰਦਰ ਕਿੱਥੇ ਆ? ਗੁਰਵਿੰਦਰ?
एक 20 की दे दे।
ਆ ਗੁਰਵਿੰਦਰ।
ਕਹਿੰਦਾ ਯਾਰ
ਕਿੰਨੇ ਦੀ ਕਹਿਣਾ ਟੱਟੂ ਗਾ ਗੱਲ ਐ ਤਾਂ ਸਕਦਾ ਨਹੀਂ।
ओए
ਦੱਸੀ ਕਰ, ਦੱਸੀ ਗੁਰਵਿੰਦਰ ਕੀ ਕਰਨਾ ਸਾਡੇ ਦੀ ਕੀ
20 किलो।
ਵੀ ਮੈਂ ਤੈਨੂੰ ਪਹਿਲੇ ਕਿਹਾ ਵੀ ਇਹ ਟੱਟੂ ਹੈ।
ਲੈ ਬਲ।
20 भी कट्टू है, 20 भी कट।
ਤੂੰ ਟੱਟੂ ਟੱਟੂ।
ਉਹ ਆਇਆ ਰੇ ਉਹ ਬਲਦੇ ਪਏ ਨੇ।
ਨੁਕਸਾਨ ਕਰਦੇ ਮੁੰਡੇ ਸਾਡੇ ਦਾ।
ये टट्टू है।
ਫਿਰ ਕਿੰਨੇ ਕਰਨੇ ਹੋ ਗੁਰਵਿੰਦਰ ਯਾਰ? ਇਹ ਤਾਂ ਕੰਮ ਹੈ।
ਹੋਰ ਕਿਨੇ ਤੂੰ ਪੱਕੀ ਮੰਗ, ਬੱਚਾ ਲਵਾਉਂ।
ਪੱਛੇ ਨੂੰ ਕਰ ਥੱਲੇ ਲਾ ਦੇ।
ਨਹੀਂ ਲਾਉਂਦਾ।
चल जा।
ਰਵਾ ਦੀ ਮੰਗ।
ਉਹ ਆਏ ਕਹਿੰਦਾ ਨੇ ਮਾੜਾ ਬੱਚਾ ਲਾ ਦੇ ਲੈ ਗੁਰਵਿੰਦਰ।
ये दे, ये ये दे।
ਹਾਂ, ਫਰਕ ਨਹੀਂ ਹੈ ਤੇਰੀ ਬਾਤ ਹੈ।
दुकान खोला आपने खोला।
ਤਾਜੀ ਨਹੀਂ ਯਾਰ, ਮੇਰੀ ਗੱਲ ਸੁਣ, ਮੈਂ ਖੜੀ ਮੇਰੀ ਗੱਲ।
ਹਾਂ, ਮੈਂ ਤੈਨੂੰ ਇਹਦਾ ਆਪ ਤੇ ਆਏ ਮਾਂ
या तो टट्टू बैग
ਇਹਦਾ ਕੀ
एक 80 भी कर लिया, दो
ਹੁਣ ਤੇਰਾ ਇਰਾਦਾ ਕੀ ਹੈ ਵੇਚਣ ਦਾ?
बेचा कितने की ये बता बेची
ਵੇਚਣੀ ਕਿੰਨੇ ਦੀ?
ਬਸ ਤੂੰ ਕਹਦੇ ਵੀ ਆਇਆ ਲੈ ਜਾਂਦਾ।
वो बता दे, मैं तो कहाँ देंगे
ਐ ਵੀ ਐ ਲੈ ਜਾ।
तो दे, तू बता फिर नहीं जब सही।
170 ਦੀ ਲੈ।
एक 25 किलो।
ਹੋਣਾ ਫਿਰ ਲੱਗਦਾ ਕਿਤੇ ਕਿਤੇ।
ਵੇਚਣੀ ਯਾਰ ਜਾਇਜ਼ ਮੈਨੂੰ ਦੱਸ ਕਿੰਨੇ ਦੀ ਵੇਚੇਗਾ? ਹਾਂ ਜਾਨਾ ਕਿੰਨੇ ਦੀ ਵੇਚੇਗਾ ਜਾਇਜ਼?
ਓਏ ਕੱਚੇ ਮੁੱਲਾਂ ਦਾ ਕੀ ਫਾਇਦਾ?
ਉਹ ਯਾਰ ਲਾਈ ਜਾਣ ਤੇ ਕੱਚਾ ਮਨ ਤੂੰ ਕਿਹੜਾ ਬੜਾ ਸੀ ਕੋਈ ਜਾਇਜ਼ ਰੁਪਏ ਨੂੰ ਕਿੰਨੇ ਦੀ ਵੇਚਣੀ? ਭਰਾ ਵਾਲੀ ਗੱਲ ਕੀ ਆ? ਹਾਂ ਜਾਂ ਨਾ ਜੀ ਲਾਸਟ।
ਮੁੜ ਕੇ 1 ਰੁਪਈਆ ਨਹੀਂ।
ਹਾਂ ਜਾਇਜ਼ ਕਹੀ।
160
ਇੱਕ ਤੀਹ ਦੀ ਮੈਂ ਤਾਂ ਬੱਚਾ ਲਵਾਂ ਥਣ ਖਿਚਾ ਖਿਚਾਉਣਾ। ਹਾਂ ਹਾਂ,
ਕਿੱਥੇ ਲੱਗਦਾ ਮੁੱਲ?
ਫਿਰ ਕੋਈ ਗਲਤ ਕਹੀ ਮੈਂ ਤੈਨੂੰ?
ਨਹੀਂ, ਮੈਨੂੰ ਲੱਗੀ ਜਾਂਦਾ ਮੁੱਲ ਕੋਈ ਨਹੀਂ, ਆਪਾਂ ਨੂੰ ਕਿਹੜਾ ਨਾਰਾਜ਼ਗੀ ਆ ਕੋਈ, ਚਾਹੇ 10 ਕਹਿ ਲੈ।
ਫਿਰ ਕਿੰਨੇ ਦੀ ਕਹਿੰਦਾ ਜਾਇਜ਼ ਲਾਸਟ?
ਇਹ ਜੀ ਆ ਲਾਸਟ ਹੀ ਹੈ, ਲਾਸਟ ਹੀ ਹੈ।
ਲਾਸਟ ਫੇਰ ਅੱਧੇ ਇੱਕ ਤੀਹ ਦਾ ਫਿਰ ਕਿੰਨੇ ਦਾ ਲੱਗਦਾ?
ਨਾ ਜਮੀ। ਗੁੱਸਾ ਵਾਲਾ ਕੀ ਲੱਗਦਾ ਤੈਨੂੰ ਪਤਾ ਆਪੀ ਲੱਗਦਾ।
ਫਿਰ ਕੋਈ ਗੱਲ ਜਾਇਜ਼ ਕਹਿ ਯਾਰ, ਥਣ ਖਿਚਾ ਦਾ ਗੱਲ ਖਤਮ ਆ।
ਉਹ ਕੱਚਿਆਂ ਮੁੱਲਾਂ ਦਾ ਫਾਇਦਾ ਕੀ ਆ ਸੇਠਾ? ਕੱਚਿਆਂ ਮੁੱਲਾਂ 'ਚ ਨਾ ਵੜ, ਕੱਚਿਆਂ ਮੁੱਲਾਂ 'ਚ ਨਾ ਵੜ।
ਹਾਂ ਹਜੇ ਵੀ ਹਜੇ ਕੱਚਾ ਮੁੱਲ ਹਜੇ ਵੀ ਕੱਚਾ ਨਹੀਂ ਲਾਉਂਦਾ ਮੈਂ।
ਚਾਰ ਘਰ ਲਾਉਂਦੇ ਇਹਦੇ ਮੁੱਲ।
ਫਿਰ ਮੈਂ ਕੱਚਾ ਨਹੀਂ ਲਾਉਂਦਾ।
ਆ ਕਿਸੇ ਨੇ ਨਹੀਂ ਕਿਹਾ ਜਿਹੜਾ ਤੂੰ ਕਿਹਾ।
ਫਿਰ ਕਿੰਨੇ ਦੀ ਗੱਲ ਤੋਰੀ ਮੈਂ ਮਾੜੀ ਖੋਲ ਕਿੰਨੇ ਦੀ ਲਾਸਟ ਕਹਿਣਾ ਤੂੰ? ਭਰਾ ਵਾਲੀ ਗੱਲ ਆਪਣੀ ਹੀ ਹੈ, ਉਸ ਗੱਲ ਦਾ ਕੋਈ ਮੈਨੂੰ ਐਂ ਕਹਿ ਫਿਰ।
160 ਕਹਿਦਾ ਤੈਨੂੰ।
ਉਹ ਯਾਰ ਇਹ ਗੱਲਾਂ ਦਾ ਫਾਇਦਾ ਨਹੀਂ ਹੁੰਦਾ।
ਚੱਲ ਫਿਰ ਠੀਕ ਆ।
ਹਾਂ ਕੋਈ ਗੱਲ ਜਾਇਜ਼ ਕਹਿ।
10 में के 15 के पूरे 25।
ਨਾ ਨਰਮ ਹੀ ਨਰਮ ਆ, ਇਹਦਾ ਪਾਉਣੀ ਨਹੀਂ ਸੀ ਇੱਕ ਮੈਂ
ਉਹ ਥੱਲਾ ਵੀ ਦੇਖ, ਕੱਚੀ ਆ, ਤਿਆਰ ਹੁੰਦੀ ਉਹ ਗੱਲ ਦਾ ਵੱਖਰਾ ਪੱਟਾ ਪੈ ਜਾਂਦਾ ਇਸ ਚੀਜ਼ ਦਾ, ਮੰਨਦਾ ਤੂੰ ਗੱਲ ਨੂੰ?
ਹੋਰ ਉਸਤਾਦ ਨਾਲ ਤਿਆਰ ਹੋਈ ਹੋਰ ਨਿਕਲਾ ਨਾ ਜੂ
ਹਾਂ, ਤੇ ਫਿਰ ਗੱਲ ਤਾਂ ਉਹੀ ਕਰਦਾ।
ਜੋ ਪਾਸਾ ਤੇਰੇ ਸਾਹਮਣੇ ਆ, ਸਿੱਠਾ ਲਕੋਇਆ ਕੋਹ ਨਹੀਂ।
ਫਿਰ ਹੁਣ ਲਾਸਟ ਕੀ ਆ? ਹਾਂ ਜਾਂ ਲਾਸਟ ਕੀ ਆ?
ਹਾਂ ਨਹੀਂ ਹੈ, ਹਾਂ ਨਹੀਂ ਹੈ, ਇਹ ਹਾਂ ਨਹੀਂ ਹੈ।
ਹਾਂ ਜਾਂ ਨਾ, ਭਰਾ ਵਾਲੀ ਗੱਲ, ਭਰਾ ਵਾਲੀ ਗੱਲ। 60 ਦੀ ਗੱਲ, 60 ਦੀ।
ਇਹ ਹਾਂ ਨਾ ਵਾਲੀ।
ਜੈ।
ਕੋਈ ਨਹੀਂ, ਬਹੁਤ ਕੱਚੀ ਆ, ਕੋਈ ਨਹੀਂ, ਪੱਕ ਜੂਗੀ ਹਾਂ, ਕੋਈ ਨਹੀਂ।
30 ਦੀ ਮੈਂ ਦਿੰਦਾ, ਲੈ ਲੈ ਜਿਹੜਾ ਦਾ ਹੈ 30 ਦੀ ਫੜ ਕੇ ਚੱਲਣਾ ਹੋ।
ਨਹੀਂ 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 ਨਹੀਂ।
ਦੇਖ ਲਾ। ਹੈ, ਫਿਰ ਤੇਰਾ ਕੀ ਖਿਆਲ ਹੈ ਯਾਰ, ਭਰਾ ਵਾਲੀ ਗੱਲ?
ਭਰਾਵਾਂ ਵਾਲੀ ਗੱਲ ਨਹੀਂ ਹੈ, ਜਿਹੜਾ ਤੈਨੂੰ ਰਾਹ ਕਿਸੇ ਨੂੰ ਦਿੱਤਾ ਹੀ ਨਹੀਂ।
ਨਹੀਂ ਨਹੀਂ, ਲਾਸਟ ਕੀ ਆ?
ਇਹ ਰਾਹ ਕਿਸੇ ਨੂੰ ਦਿੱਤਾ ਹੀ ਨਹੀਂ।
ਲਾਸਟ ਕੀ ਆ? ਹਾਂ,
ਇਹ ਰਾਹ ਕਿਸੇ ਨੂੰ ਦਿੱਤਾ ਹੀ ਨਹੀਂ।
ਜਾਇਜ਼ ਦੱਸ ਮੈਨੂੰ ਯਾਰ ਵੀ ਐ ਥਣ ਖਿਚਾ ਦੇ।
ਜੈ ਦੀ ਆ, ਤੈਨੂੰ ਮੈਂ ਕਿਹਾ
ਕੋਈ ਯਾਰ ਨਹੀਂ ਆਇਆ ਜਾ ਜਾਇਜ਼।
ਯਾਰ ਕੋਈ ਨਹੀਂ, ਨਜਾਇਜ਼ ਤਾਂ
ਹਾਂ, ਜਾਇਜ਼ ਨਹੀਂ ਯਾਰ, ਨਹੀਂ ਜਾਇਜ਼।
ਕੋਈ ਨਹੀਂ, ਆਪਾਂ ਨੂੰ ਨਾਰਾਜ਼ਗੀ ਆ ਛੋਟੇ ਵੀਰ।
ਨਹੀਂ ਨਹੀਂ, ਰਾਜ ਕੀ ਤਕਲੀਫ। ਕੱਚੀ ਮੈਂ ਯਾਰ, ਤੇਰੀ ਮਰਜ਼ੀ ਹੈ ਭਰਾਵਾ।
दूसरे पैसे उसको।
ਮੈਂ ਵੀ ਕੱਚੀ ਕੱਚੀ ਹੈ ਖਾਨ ਸਾਹਿਬ, ਮੈਂ ਵੀ ਬਹੁਤ ਟਰਾਲੇ ਜਿੱਡੀ ਹੈ ਨਾਲ ਹੀ ਬੈਚ ਜਿੱਡੀ ਬੈਸ।
यहाँ भी बहुत पतली।
ਉਹ ਡੂਈ ਇਹ ਕੱਚੀ ਕਰਕੇ ਨਹੀਂ ਰੱਖ ਦਿੰਦੀ ਇਹਨੂੰ, ਥੋੜੀ ਲੰਬਾਈ ਜ਼ਿਆਦੇ ਹੈ, ਕੋਈ ਕੱਚੀ ਹੈ।
देखो जो तूने कहते खिंचा के।
ਚਲ। ਸਾਲੀ ਹਜੇ ਦਿੰਦਾ ਨਹੀਂ, ਹਜੇ ਗੇੜਾ ਮਾਰ ਲਾ ਫਿਰ, ਹਜੇ ਕਿੱਥੋਂ ਦਿੰਦਾ?